ਇਂਗਰੇਜ਼ੀ ਕਿਹੜੀ ਵਸਤੂ ਹੈ ਆਹੀ ਕਰ ਚਾਰ ਨੰਬਰ ਵਸਤੀ ਦਾ ਕੀ ਹੋਇਆ ਕੀ ਰਾਤ ਦੀ ਗੱਲ ਰਾਤ 에 ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜੇ ਮੁੰਡਾ ਨਾਲ ਪਏ ਮੈਂ ਹੌਟ ਖੜ ਦਵਾ ਦਬ ਮਗਿਆ ਤੇ ਉਹ ਤੇ ਡਿੱਗੂਆ ਤੇ ਉਹ ਦਵਾ ਦ ਉਹ ਕੀ ਤੇ ਜਵਾਕਾ ਨੂੰ ਕਹਿੰਦਾ ਬਾਹਰ ਨਿਕਲੋ ਅੰਦਰੋਂ ਵੀ ਸਾਡੇ ਬਾਹਰ ਦਾ ਵੀ ਕੁੱਤੀ ਆ ਗਿਆ ਜਮ ਜਵਾਰੇ ਦੇ ਬਾਵਾ ਕੁਦਰਤੀ ਗਾਂ ਜਾਵੜਿਆ ਚਲੋ ਬਚ ਗਏ ਪਰਮਾਤਮਾ ਨੇ ਰੱਖ ਤੇ ਕਿੰਨਾ ਧਮਾਕਾ ਸੀ ਧਮਾਕਾ ਤਾਂ ਪੂਰਾ ਤਕੜਾ ਹੀ ਪਿਆ ਸੀ ਕੋਸ਼ਿਸ਼ੇ ਵਿੱਚ ਵੀ ਹਲ ਗਈ ਕੰਪਿਊਟਰ ਕੇ ਸੀਸ ਆਇਆ ਤਾਂ ਹਿੱਲੇ ਆ ਜੀ ਖੁੱਲੇ ਆ ਬਾਹਰ ਅੱਛਾ ਉਸ ਤੋਂ ਬਾਅਦ ਕਿੰਨੇ ਕਿੰਨੇ ਇੱਕ ਮਿਜ਼ਾਈਲਾਂ ਨਿਕਲੀਆਂ ਆ ਅਸਮਾਨ ਤੇ ਤਿੰਨ ਕ ਗਈਆਂ ਜੀ ਗਾਂ ਨੂੰ ਹੂੰ ਇਹ ਚੂਤੀ ਆ ਨਾ ਤਿੰਨ ਇਹਦੇ ਸਣੇ ਸੀ ਦੋ ਗਾਂ ਟੱਪ ਗਿਆ ਇੱਕ ਇਹ ਆ ਐ ਨਹੀਂ ਪਤਾ ਵੀ ਗਾਂ ਕਿੱਥੇ ਜਾ ਕੇ ਡਿੱਗੀਆਂ ਦਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਜੀ ਦਰਪਤਾ ਹੁਣ ਹੈਗਾ ਹੀ ਆ ਵੀ ਨਾ ਜਾਣੇ ਕਿਸੇ ਜਵਾਕ ਚੱਲੇ ਦਾ ਜਾਂ ਹੋਰ ਕਿਸੇ ਦਾ ਨੁਕਸਾਨ ਹੋ ਜਾਏ ਲੱਗਦਾ ਹੈ ਪਰ ਲੱਗਦਾ ਸਹੀ ਟਾਈਮ ਦੇ ਉੱਤੇ ਭਾਰਤੀ ਸੈਨਾ ਵੀ ਮੂੰਹ ਤੋੜ ਜਵਾਬ ਦੇ ਰਹੀ ਹੈ ਰਾਤਾ ਇਹ ਤਾਂ ਹਾਂ ਹੀ ਮਤਲਬ ਫਤਮ ਹੀ ਕਰਤੇ ਸੀ ਤਾਂ ਇਹ ਤਾਂ ਖੋਖਾ ਆਇਆ ਫਿਰ ਇਹ ਤਾਂ ਲਾਟਾਂ ਨਿਕਲੀਆਂ ਇਹ ਤਾਂ ਬਹੁਤ ਉੱਚੀਆਂ ਉੱਚੀਆਂ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੈਨਾ ਦੇ ਜੜੇ ਨਹੀਂ ਨਹੀਂ ਵਧੀਆ ਭਾਰਤੀ ਸੈਨਾ ਨੇ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ ਲੱਗਦਾ ਵੀ ਜੇ ਬਾਈਚੰਡ ਦੇ ਥੱਲੇ ਆ ਕੇ ਫਟਦਾ ਤਾਂ ਬਹੁਤ ਨੁਕਸਾਨ ਕਰ ਸਕਦਾ ਇਹ ਨੇੜੇ ਨੇੜੇ ਸੁਵਾ ਬਣਾ ਦਿੰਦਾ ਪੰਜ ਚਾਰ ਕਿਲੋ ਗੰਚਾਈ ਕਿਤੇ ਡੱਟਦਾ ਜਿਹੜਾ ਪਿੰਡ ਹੈ ਬੀਟਲਾ ਬਸਤੀ ਨੰਬਰ 4 ਜੀ ਅੱਛਾ ਕੀ ਗੱਲ ਹੋ ਯਾਰ ਰਾਤ ਜੀ ਰਾਤ ਜੇ ਜਦੋਂ ਬੰਬ ਜੇ ਡਿੱਗਿਆ ਜੀ ਸਾਰੇ ਡਰ ਗਏ ਜਵਾਕ ਵੀ ਡਰ ਗਏ ਸ਼ੀਸ਼ੇ ਸਾਰੇ ਹੱਲ ਗਏ ਸੀ ਏਕ ਇੱਕ ਦਾ ਮਲੇਟ ਵੀ ਚਲੀ ਗਈ ਸੀ ਸਾਰਾ ਕੁਝ ਬਹੁਤ ਨਾਲ ਪਿਆ ਸੁਮਾਕਾ ਕਿੱਦਾ ਸੀ ਤਵਾਕਾ ਬਹੁਤ ਵੱਡਾ ਸੁਮਾਕਾ ਸਾਰੇ ਬੱਚੇ ਡਰ ਗਏ ਜੇ ਵੀ ਕੰਬੀ ਆ ਗਏ ਬੱਚਾ ਲੱਗਦਾ ਵੀ ਫੌਜ ਦੀ ਬਹੁਤ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ ਉੱਤੇ ਇਹ ਖਤਮ ਕਰਤਾ ਜੀ ਜੇ ਜੇ ਹੀ ਆਪਣਾ ਹੀ ਰਟ ਦਿੱਤਾ ਦਾ ਬਹੁਤ ਬਟਨ ਸੰਗ ਆ ਜੀ ਬੱਚਿਆਂ ਦਾ ਸਤਾ ਤਾਪ ਦਾ ਸੀ ਆਪ ਵੀ ਜਿੱਥੇ ਕੰਬੀ ਆ ਰਹੇ ਆ ਸਾਰੀ ਰਾਤ ਦੇ ਸਾਰੀ ਰਾਤ ਹੀ ਬਹਿ ਕੇ ਗੱਡੀ ਠੀਕ ਨਰੇਸ਼ ਕਿਹੜੀ ਵਸਤੀ ਹੈ ਆਹੀ ਕਰ ਚਾਰ ਨੰਬਰ ਵਸਤੀ ਦਾ ਕੀ ਹੋਇਆ ਕੀ ਰਾਤ ਦੀ ਗੱਲ ਰਾਤ ਇਹ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜਾ ਮੁੰਡਾ ਨਾਲ ਪਏ ਮੈਂ ਫੁੱਟ ਖੜ ਦਵਾ ਦਾਬ ਮਗਿਆ ਤੇ ਉਹ țeੜੀ ਪੂਆ ਤੇ ਉਹ ਦਵਾ ਦਾਬ ਉੱਠ ਕੇ ਤੇ ਜਵਾਕਾ ਨੂੰ ਕਹਿੰਦਾ ਬਾਹਰ ਨਿਕਲੋ ਅੰਦਰ ਹੋ ਵੀ ਸਾਡੇ ਪਾਸ ਦਾ ਵੀ ਕੁੱਤੀ ਆ ਗਿਆ ਜਮ ਜਵਾਰੇ ਦੀ ਬਹਾਵਾ ਕੁਦਰਤੀ ਗਾਂ ਜਾਵੜਿਆ ਚਲੋ ਬਚ ਗਏ ਪਰਮਾਤਮਾ ਨੇ ਰੱਖ ਤੇ ਕਿੰਨਾ ਧਮਾਕਾ ਸੀ ਧਮਾਕਾ ਦਾ ਪੂਰਾ ਟਕੜਾ ਹੀ ਪਿਆ ਸੀ ਕੋਸ਼ਿਸ਼ੇਸ਼ ਵੀ ਹਲ ਗਈ ਕੰਪਿਊਟਰ ਕੇ ਸਾਰੇ ਤਾਂ ਹਿੱਲੇ ਜੀ ਖੁੱਲੇ ਆ ਬਾਹਰ ਅੱਛਾ ਉਸ ਤੋਂ ਬਾਅਦ ਕਿੰਨੇ ਕਿੰਨੇ ਇੱਕ ਮਿਜ਼ਾਈਲਾਂ ਨਿਕਲੀਆਂ ਜਾਂ ਸਮਾਂ ਤਿੰਨ ਲੱਕ ਗਈਆਂ ਜੀ ਗਾਂ ਨੂੰ ਹੂੰ ਇਹ ਚੋਤੀ ਹੈ ਨਾ ਤਿੰਨ ਇਹਦੇ ਸਣੇ ਸੀ ਦੋ ਗਾਂ ਟੱਪ ਗਿਆ ਇੱਕ ਇਹ ਆ ਆਏ ਨਹੀਂ ਪਤਾ ਵੀ ਗਾਂ ਕਿੱਥੇ ਜਾ ਕੇ ਡਿੱਗ ਗਏ ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਡਰਤਾ ਹੁਣ ਹੈਗਾ ਹੀ ਐ ਨਾ ਜਾਣੀ ਕਿਸੇ ਜਵਾਕ ਚੱਲੇ ਦਾ ਜਾਂ ਹੋਰ ਕਿਸੇ ਦਾ ਨੁਕਸਾਨ ਹੋ ਜਾਏ ਡਰਤਾ ਹੈ ਪਰ ਲੱਗਦਾ ਸਹੀ ਟਾਈਮ ਦੇ ਉੱਤੇ ਭਾਰਤੀ ਸੈਨਾ ਵੀ ਮੂੰਹ ਤੋੜ ਜਵਾਬ ਦੇ ਰਹੀ ਆ ਰਾਦਾ ਇਹ ਤਾਂ ਹੈ ਮਤਲਬ ਫਤਮ ਹੀ ਕਰਤੇ ਸੀ ਤਾਂ ਇਹ ਤਾਂ ਖੋਖਾ ਆਇਆ ਫਿਰ ਇਹਦਾ ਲਾਟਾਂ ਨਿਕਲੀਆਂ ਨੇ ਤਾਂ ਬਹੁਤ ਉੱਚੀਆਂ ਉੱਚੀਆਂ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੈਨਾ ਦੇ ਜੜੇ ਨਹੀਂ ਨਹੀਂ ਵਧੀਆ ਭਾਰਤੀ ਸੈਨਾ ਨੇ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ ਲੱਗਦਾ ਵੀ ਜੇ ਬਾਈਜੰਡ ਦੇ ਥੱਲੇ ਆ ਕੇ ਫਟਦਾ ਤਾਂ ਬਹੁਤ ਨੁਕਸਾਨ ਕਰ ਸਕਦਾ। ਇਹ ਤਾਂ ਨੇੜੇ ਨੇੜੇ ਸਵਾਬ ਬਣਾ ਦਿੰਦਾ 5-4 ਕਿਲੋ ਵਿੱਚ ਤਾਂ ਹੀ ਕਿਤੇ ਡੱਡਾ। ਕਿਹੜਾ ਪਿੰਡ ਹੈ? ਵੀਰਪਲਾ ਬਸਤੀ ਨੰਬਰ 4। ਅੱਛਾ ਕੀ ਗੱਲ ਹੋ ਯਾਰ ਅਤਿ? ਰਾਤ ਇਹ ਜਦੋਂ ਬੰਬ ਜੇ ਡਿੱਗੇ ਜੀ ਸਾਰੇ ਡਰ ਗਏ, ਜਵਾਕ ਵੀ ਡਰ ਗਏ, ਸ਼ੀਸ਼ੇ ਸਾਰੇ ਹੱਲ ਗਏ ਸੀ, ਏਕ ਇੱਕ ਦਾ ਮਲੇਟ ਵੀ ਚਲੀ ਗਈ ਸੀ, ਸਾਰਾ ਕੁਝ ਬਹੁਤ ਵੱਡਾ ਸੀ। ਧਮਾਕਾ ਕਿੱਡਾ ਸੀ? ਧਮਾਕਾ ਬਹੁਤ ਵੱਡਾ ਧਮਾਕਾ। ਸਾਰੇ ਬੱਚੇ ਡਰ ਗਏ, ਜੇ ਕਿ ਕੰਬੜੀ ਵਾਲੇ ਬੱਚਾ। ਲੱਗਦਾ ਵੀ ਫੌਜ ਦੀ ਬਹੁਤ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ ਜੀ ਜੇ ਹੀ ਆਪਣਾ ਹੀ ਰਟਕਦਾ ਦਾ ਬਹੁਤ ਬਟਨ ਸੰਗ ਹਾਂ ਜੀ ਬੱਚਿਆਂ ਦਾ ਸਟਾਫ ਦਾ ਆਪਦਾ ਸੀ ਆਪੇ ਹੀ ਰੁਕੀ ਜੰਬੀ ਆ ਰਹੇ ਆ ਸਾਰੀ ਰਾਤ ਦੇ ਸਾਰੀ ਰਾਤ ਹੀ ਬਹਿ ਕੇ ਗੱਡੀ ਠੀਕ